ਅੱਜ ਦਿੜ੍ਹਬਾ ਨੂੰ ਬਹੁਤ ਸਾਰੇ ਆਪਾਂ ਕਹਿ ਸਕਦੇ ਕਿ ਗਿਫਟ ਦਿੱਤੇ ਨੇ ਜੀ, ਕਿਹੜੇ ਕਿਹੜੇ ਔਜ਼ਾਰ ਨੇ ਉਹ ਜਿਹੜੇ ਕੰਮ ਕਰਨਗੇ ਜੀ?
ਸਭ ਤੋਂ ਪਹਿਲਾਂ ਦਿੜ੍ਹਬਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਅੱਜ ਦੋ ਐਂਬੂਲੈਂਸ ਮਸ਼ੀਨਾਂ, ਜਿਹੜੀਆਂ ਐਂਬੂਲੈਂਸਾਂ ਨੇਗੀਆਂ, ਉਹ ਦਿੜ੍ਹਬੇ 'ਚ ਸਮਰਪਿਤ ਕੀਤੀਆਂ ਗਈਆਂ। ਇੱਕ ਦਿੜ੍ਹਬੇ ਖੜੂਗੀ ਸਿਵਲ ਹਸਪੀਟਲ ਦੇ ਵਿੱਚ, ਸਾਡੇ ਸੀਐਮਓ ਸਾਹਿਬ ਲੈ ਕੇ ਆਏ ਨੇ, ਔਰ ਦੂਸਰੀ ਪਿੰਡ ਧਰਮਗੜ੍ਹ ਦੇ ਵਿੱਚ, ਕਿਉਂਕਿ ਇੱਥੋਂ ਦੂਰ ਆ ਕਾਫੀ, ਔਰ ਪਿੰਡ ਧਰਮਗੜ੍ਹ 'ਚ ਖੜੂਗੀ ਤਾਂ ਕਿ ਕੋਈ ਨਾ, ਪਰਮਾਤਮਾ ਨਾ ਕਰੇ, ਕੋਈ ਐਕਸੀਡੈਂਟ ਹੋ ਜੇ ਜਾਂ ਕੋਈ ਐਮਰਜੈਂਸੀ ਹੋ ਜੇ, ਇਹ ਦੋ ਜਿਹੜੀਆਂ ਐਂਬੂਲੈਂਸਾਂ ਨੇ ਬਹੁਤ ਸਹਾਈ ਸਿੱਧ ਹੋਣਗੀਆਂ ਜਾਨ ਬਚਾਉਣ ਦੇ ਲਈ। ਇਹ ਸਰਕਾਰ ਦਾ ਵਿਸ਼ੇਸ਼ ਉਪਰਾਲਾ ਗਾ। ਥੋੜ੍ਹੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਸਾਰੀਆਂ ਜਿਹੜੀਆਂ ਐਂਬੂਲੈਂਸਾਂ ਸੀ ਉਹ ਲੋਕਾਂ ਨੂੰ ਸਮਰਪਿਤ ਕੀਤੀਆਂ ਸੀ। ਉਹਨਾਂ ਵਿੱਚੋਂ ਦੋ ਜਿਹੜੀਆਂ ਨੇ ਉਹ ਹਲਕਾ ਦਿੜ੍ਹਬਾ ਦੇ ਹਿੱਸੇ ਆਈਆਂ ਨੇਗੀਆਂ। ਸੋ ਦਿੜ੍ਹਬਾ ਨਿਵਾਸੀਆਂ ਨੂੰ ਮੁਬਾਰਕਬਾਦ। ਔਰ ਇਸ ਤੋਂ ਬਿਨਾਂ ਇੱਕ ਸਫਾਈ ਵਾਲੀ ਮਸ਼ੀਨ, ਸਫਾਈ ਸੜਕ ਦੇ ਉੱਤੇ ਕਿੱਦਾਂ ਕਰਨੀ ਆ, ਗਲੀਆਂ ਦੇ ਉੱਤੇ ਕਿੱਦਾਂ ਕਰਨੀ ਆ, ਉਹ ਬੜੀ ਇੱਕ ਮਸ਼ੀਨ ਜਿਹੜੀ ਆ ਬੜੇ ਮਹਿੰਗੇ ਭਾਅ ਦੀ ਦਿੜ੍ਹਬੇ ਨੂੰ ਮਿਲੀ ਆ, ਕਿਉਂਕਿ ਨਹੀਂ ਇਸ ਤਰ੍ਹਾਂ ਦੀਆਂ ਮਸ਼ੀਨਾਂ ਜਿਹੜੀਆਂ ਉਹ ਵੱਡੇ ਵੱਡੇ ਸ਼ਹਿਰਾਂ 'ਚ ਹੁੰਦੀਆਂ ਸੀ, ਚੰਡੀਗੜ੍ਹ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਉਹ ਦਿੜ੍ਹਬਾ ਨੂੰ ਮਿਲੀ ਆ। ਹੁਣ ਜਿਹੜਾ ਸਫਾਈ ਜਿਹੜੀ ਆ ਹੋਰ ਵੀ ਅੱਛੇ ਤਰੀਕੇ ਨਾਲ ਹੋਊਗੀ। ਇਹਦੇ ਲਈ ਮੈਂ ਸਮਝਦਾ ਦਿੜ੍ਹਬਾ ਨਗਰ ਕੌਂਸਲ ਦੇ ਪ੍ਰਧਾਨ ਜੀ, ਉਹਨਾਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਦੂਸਰਾ ਜਿਹੜਾ ਸਾਡੇ ਕੁਝ ਰੇਹੜੀਆਂ ਸੀਗੀਆਂ, ਕੁਝ ਜਿਹੜੇ ਆਪਣੇ ਡਸਟਬਿਨ ਨੇਗੇ, ਉਹ ਵੀ ਸਮਰਪਿਤ ਕੀਤੇ ਗਏ ਤਾਂ ਕਿ ਸਫਾਈ ਜਿਹੜੀ ਆ ਉਹ ਅੱਛੇ ਤਰੀਕੇ ਨਾਲ ਹੋ ਸਕੇ।
ਦੋ ਤਿੰਨ ਪ੍ਰੋਜੈਕਟਾਂ ਦੀ ਚੀਮਾ ਸਾਹਿਬ ਤੁਸੀਂ ਹੋਰ ਵੀ ਗੱਲ ਕੀਤੀ ਹੈ ਵੀ ਇੱਥੇ ਦਿੜ੍ਹਬੇ ਦੇ ਵਿੱਚ ਲਾਏ ਜਾਣ, ਉਹ ਕਿਹੜੇ ਕਿਹੜੇ ਨੇ ਜੀ?
ਦੇਖੋ, ਇੰਡੋਰ ਸਟੇਡੀਅਮ ਦਿੜ੍ਹਬੇ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਆਪਣੀ ਤਾਕਤ ਦੇ ਜੌਹਰ ਦਿਖਾ ਚੁੱਕੇ ਨੇਗੇ, ਆਪਣਾ ਲੋਹਾ ਮਨਵਾ ਚੁੱਕੇ ਨੇ। ਉਹਨਾਂ ਸਾਰਿਆਂ ਵੱਲੋਂ ਮੰਗ ਸੀਗੀ ਕਿ ਇੱਕ ਅੱਛਾ ਇੰਡੋਰ ਸਟੇਡੀਅਮ ਬਣਾਇਆ ਜਾਵੇ। ਉਹ ਇੰਡੋਰ ਸਟੇਡੀਅਮ ਜਿਹੜਾ ਬੜੀ ਜਲਦੀ ਤਿਆਰ ਹੋ ਜਾਊਗਾ, ਉਹਦਾ ਅਸੀਂ ਬੜਾ ਜਲਦੀ ਜਿਹੜੀ ਆ ਉਹਦੀ ਸ਼ੁਰੂਆਤ ਕਰਨੀ ਹੈਗੀ। 11 ਗੇਮਾਂ ਜਿਹੜੀਆਂ ਨੇ ਉਸ ਇੰਡੋਰ ਸਟੇਡੀਅਮ 'ਚ ਹੋਣਗੀਆਂ ਔਰ ਸਾਡੇ ਦਿੜ੍ਹਬਾ ਹਲਕੇ ਦੇ ਬੱਚੇ ਜਿਹੜੇ ਨੇ ਆਪਣਾ ਆਪਣਾ ਉੱਥੇ ਟ੍ਰੇਨਿੰਗ ਲੈ ਕੇ ਵੱਡੀਆਂ ਮੱਲਾਂ ਮਾਰਨਗੇ। ਔਰ ਇਸ ਤੋਂ ਬਿਨਾਂ ਇੱਕ ਕਮਿਊਨਿਟੀ ਹਾਲ ਲਗਭਗ 2.25 ਕਰੋੜ ਦਾ ਬਣਾਉਣਾ ਗਾ, ਜਿੱਥੇ ਚਾਹੇ ਕੋਈ ਗਰੀਬ ਆ, ਚਾਹੇ ਕੋਈ ਅਮੀਰ ਆ, ਆਪਣੇ ਸਮਾਜਿਕ ਕਾਰਜਕ੍ਰਮ, ਭੋਗ, ਵਿਆਹ, ਸ਼ਾਦੀ, ਗਮੀ ਜਿਹੜੀ ਆ ਉੱਥੇ ਬੈਠ ਕੇ ਮਨਾ ਸਕਦੇ ਨੇ, ਕਿਉਂਕਿ ਜਗ੍ਹਾ ਦੀ ਘਾਟ ਸੀਗੀ। ਇਸ ਤੋਂ ਬਿਨਾਂ ਸਰਕਾਰੀ ਜਿਹੜੇ ਘਰ ਨੇਗੇ ਉਹ ਬਣਾਏ ਜਾ ਰਹੇ ਨੇ, ਕਿਉਂਕਿ ਨਹੀਂ ਇੱਥੇ ਦਿੜ੍ਹਬੇ ਚ ਦੂਰ ਦੁਰਾਡੇ ਬਹੁਤ ਸਾਰੇ ਜਿਹੜੇ EMPLOYEE ਸੀਗੇ ਉਹ ਕੋਸ਼ਿਸ਼ ਕਰਦੇ ਸੀ ਇੱਥੇ ਟ੍ਰਾਂਸਫਰ ਨਾ ਹੋਵੇ, ਤਾਂ ਉਹਨਾਂ ਦੇ ਲਈ ਅਸੀਂ ਇੱਥੇ ਘਰ ਬਣਾ ਰਹੇ ਹਾਂ ਤਾਂ ਕਿ ਸਾਰੇ ਜਣੇ ਇੱਥੇ ਹੀ ਰਹਿ ਕੇ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਸਕਣਗੇ। ਇਸੇ ਤਰ੍ਹਾਂ ਇੱਕ ਰੈਸਟ ਹਾਊਸ ਬਣਾਉਣਾ ਗਾ। ਸੋ ਹੋਰ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਚੱਲ ਰਹੇ ਨੇ, ਜਿਸ ਤਰ੍ਹਾਂ ਕੌਰੀਆਂ ਸਿਵਲ ਹਸਪੀਟਲ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ, ਬੜੀ ਜਲਦੀ ਉਹ ਹਸਪੀਟਲ ਬਣ ਕੇ ਤਿਆਰ ਹੋ ਜਾਊਗਾ ਤਾਂ ਕਿ ਮੁੱਢਲੀਆਂ ਸਹੂਲਤਾਂ ਨੇ, ਸਿਹਤ ਸਹੂਲਤਾਂ ਨੇ, ਉਹਨਾਂ ਦੀ ਹਲਕਾ ਦਿੜ੍ਹਬਾ 'ਚ ਕੋਈ ਘਾਟ ਨਾ ਹੋਵੇ।
ਜਿਵੇਂ ਹਲਕੇ ਦੇ ਲੋਕਾਂ ਨੇ ਇੱਕ ਪਿਛਲੇ ਦਿਨੀ ਮੰਗ ਰੱਖੀ ਹੈ ਜੀ ਕਿ ਜੱਜ ਦੀ ਨਿਯੁਕਤੀ ਹੈ ਜਿਹੜੀ ਦਿੜ੍ਹਬੇ ਦੇ ਵਿੱਚ ਹੋਣੀ ਚਾਹੀਦੀ ਹੈ, ਸਰ ਤੁਹਾਡੇ ਤੱਕ ਪਹੁੰਚੀ ਹੈ ਜੀ ਗੱਲ ਉਹ?
ਇਹ ਜਿਹੜੀ ਡਿਮਾਂਡ ਆ ਕਿ ਸਿਵਲ ਕੋਰਟ ਦੀ ਸਥਾਪਨਾ ਦਿੜ੍ਹਬਾ 'ਚ ਹੋਵੇ, ਡਿਮਾਂਡ ਜਿਹੜੀ ਆ ਹਲਕਾ ਦਿੜ੍ਹਬਾ ਦੇ ਲੋਕਾਂ ਨੇ ਕੀਤੀ ਹੈ। ਮਾਨਯੋਗ ਐਸਡੀਐਮ ਸਾਹਿਬ ਕੋਲੇ ਫਾਈਲ ਪਹੁੰਚੀ ਹੈ, ਪ੍ਰੋਸੈਸ ਹੋ ਕੇ ਆਨਰੇਬਲ ਚੀਫ ਜਸਟਿਸ ਕੋਲੇ ਜਾਣੀ ਆ, ਇੰਸਪੈਕਟਿੰਗ ਜੱਜ ਸਾਹਿਬ ਕੋਲੇ ਜਾਣੀ ਆ, ਉਹਨਾਂ ਨੇ ਉੱਤੇ ਫੈਸਲਾ ਲੈਣਾ ਗਾ। ਔਰ ਮੇਰੀ ਤਾਂ ਆਪ ਰਿਕੁਐਸਟ ਹੈ ਕਿ ਉਹ ਜਲਦੀ ਇਹਨੂੰ ਪ੍ਰਵਾਨਗੀ ਦੇਣ ਤਾਂ ਕਿ ਅਸੀਂ ਕੰਪਲੈਕਸ, ਜੁਡੀਸ਼ੀਅਲ ਕੰਪਲੈਕਸ ਦੀ ਸ਼ੁਰੂਆਤ ਕਰ ਸਕੀਏ, ਕਿਉਂਕਿ ਆਬਾਦੀ ਬਹੁਤ ਹੋ ਚੁੱਕੀ ਆ। ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਖਾਨਪੁਰ ਫਕੀਰਾਂ, ਢੰਡਿਆਲ, ਘਨੌੜ ਜੱਟਾਂ, ਆਪਣਾ ਬਘਰੌਲ, ਇਹ ਬਹੁਤ ਦੂਰ ਪੈਂਦੇ ਨੇ। ਇਹ ਜਿਹੜੇ ਪਿੰਡ ਨੇਗੇ, ਸੁਨਾਮ ਤੋਂ ਬਹੁਤ ਦੂਰ ਪੈਂਦੇ ਨੇਗੇ, ਉਹਨਾਂ ਨੂੰ ਜਾਣ ਆਉਣ ਦੀ ਦਿੱਕਤ ਆਉਂਦੀ ਹੈ। ਜਦੋਂ ਕੰਪਲੈਕਸ ਬਣ ਕੇ ਤਿਆਰ ਹੋ ਗਿਆ ਤਾਂ ਮੈਂ ਸਮਝਦਾ ਇੱਕ ਵੱਡੀ ਸਮੱਸਿਆ ਜਿਹੜੀ ਆ, ਉਹਦਾ ਹੱਲ ਹੋ।
ਸਰ, ਸਪੋਰਟਸ ਦੀ ਗੱਲ ਕੀਤੀ ਹੈ ਤੁਸੀਂ। ਸਰ, ਸਪੋਰਟਸ ਦੇ ਲਈ ਜਿਹੜਾ ਹੈਗਾ ਤੁਸੀਂ ਫੋਰਨ ਵੀ ਜਾਣਾ ਸੀਗਾ, ਪਰ ਕੇਂਦਰ ਸਰਕਾਰ ਨੇ ਨਹੀਂ ਮਨਜ਼ੂਰੀ ਦਿੱਤੀ ਹੈਗੀ ਉਹਨਾਂ ਖਿਡਾਰੀਆਂ ਨੂੰ ਮਿਲਣ ਦੇ ਵਾਸਤੇ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਦੇਖੋ, ਕੇਂਦਰ ਸਰਕਾਰ ਲਗਾਤਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਨਫ਼ਰਤ ਕਰਦੀ ਆ, ਪੰਜਾਬ ਦੇ ਲੋਕਾਂ ਨਾਲ ਨਫ਼ਰਤ ਕਰਦੀ ਆ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੈਰਿਸ ਜਾ ਕੇ ਉੱਥੇ ਸਾਡੇ ਖਿਡਾਰੀਆਂ ਦਾ ਹੌਸਲਾ ਵਧਾਉਣਾ ਸੀ। ਕੱਲ੍ਹ ਸਾਡੀ ਜਿਹੜੀ ਹਾਕੀ ਦੀ ਟੀਮ ਆ, ਉਹ ਓਲੰਪਿਕਸ ਦੇ ਅੰਦਰ ਸੈਮੀਫਾਈਨਲ 'ਚ ਗਈ ਹੈਗੀ। ਇੱਕ ਵੱਡੀ ਪ੍ਰਾਪਤੀ ਪੰਜਾਬ ਦੀ ਹੋਈ ਹੈ, ਕਿਉਂਕਿ ਪੰਜਾਬ ਦੇ 10 ਖਿਡਾਰੀ ਉਸ ਟੀਮ ਦਾ ਹਿੱਸਾ ਨੇਗੇ, ਉਹ ਅਹਿਮ ਖਿਡਾਰੀ ਨੇਗੇ। ਸੋ ਉਹਨਾਂ ਦਾ ਹੌਸਲਾ ਵਧਾਉਣ ਲਈ ਲਿਆਉਣਾ ਸੀਗਾ। ਸੋ ਇੱਥੋਂ ਪਤਾ ਲੱਗਦਾ ਕਿ ਵੀਜ਼ਾ ਰੋਕ ਕੇ, ਪਹਿਲਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਵੀਜ਼ਾ ਰੋਕਿਆ ਔਰ ਉਸ ਤੋਂ ਬਾਅਦ ਆਨਰੇਬਲ ਸਪੀਕਰ ਸਾਹਿਬ ਦਾ ਵੀਜ਼ਾ ਰੋਕਿਆ, ਉਹਨਾਂ ਨੂੰ ਜਾਣ ਤੋਂ ਪਾਬੰਦੀ ਲਾਈ। ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਸਰਕਾਰ ਦੇ ਨਾਲ ਨਫ਼ਰਤ ਭਰਾ ਵਤੀਰਾ ਕਰਦੀ ਹੈ।
ਸਰ, ਸਿਹਤ ਵਾਸਤੇ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਉਪਰਾਲੇ ਕਰ ਰਹੀ ਹੈ, ਐਂਬੂਲੈਂਸਸ ਵਗੈਰਾ ਦੇ ਰਹੀ ਹੈ, ਹਸਪੀਟਲ ਬਣ ਰਹੇ ਨੇ, ਨਵੇਂ ਡਾਕਟਰਾਂ ਦੀ ਭਰਤੀ ਹੋ ਰਹੀ ਹੈ। ਇਹਨਾਂ ਦਿਨਾਂ ਦੇ ਵਿੱਚ ਬਰਸਾਤ ਦਾ ਮੌਸਮ ਹੈ, ਮੱਛਰ ਨਾਲ ਕੱਟਣ ਵਾਲੀਆਂ ਬਿਮਾਰੀਆਂ ਹੋ ਜਾਂਦੀਆਂ ਨੇ। ਕੀ ਫੌਗਿੰਗ ਦਾ ਪ੍ਰਬੰਧ ਜਾਂ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਫੌਗਿੰਗ ਕਰਵਾ ਰਹੀ ਹੈ ਸਰਕਾਰ?
ਬਿਲਕੁਲ ਜੀ, ਮਾਨਯੋਗ ਸਾਡੇ ਸੀਐਮਓ ਸਾਹਿਬ ਖੜ੍ਹੇ ਨੇਗੇ, ਮੈਂ ਇਹਨਾਂ ਦੀ ਸਪੈਸ਼ਲ ਡਿਊਟੀ ਲਾਈ ਆ, ਬਹੁਤ ਸਾਰੇ ਜਗ੍ਹਾ ਤੇ ਆਪ ਵੀ ਘੁੰਮ ਕੇ ਆਏ ਨੇਗੇ। ਇਹਨਾਂ ਦੀ ਡਿਊਟੀ ਆ ਕਿ ਪਿੰਡਾਂ 'ਚ ਜਾ ਕੇ, ਵੱਡੇ ਕਸਬਿਆਂ ਜਿੱਥੇ ਜਿਹੜਾ ਮੱਛਰ ਫੈਲਣ ਦਾ ਜ਼ਿਆਦਾ ਡਰ ਹੁੰਦਾਗਾ, ਮਲੇਰੀਆ ਫੈਲਣ ਦਾ ਡਰ ਹੁੰਦਾਗਾ, ਉੱਥੇ ਜਾ ਕੇ ਫੌਗਿੰਗ ਕਰਾਉਣ ਤਾਂ ਕਿ ਲੋਕਾਂ ਦੀ ਸਿਹਤ ਦਾ ਖਿਆਲ ਰੱਖਿਆ ਜਾ ਸਕੇ ਔਰ ਲੋਕਾਂ 'ਚ ਅਵੇਅਰਨੈਸ ਜਿਹੜੀ ਆ ਉਹ ਵੀ ਪੈਦਾ ਕੀਤੀ ਜਾਵੇ।
Thank you sir. Thank you.